ਫਗਵਾੜਾ ਦੇ ਨੈਸ਼ਨਲ ਹਾਈਵੇਅ ਤੇ ਆਪਸ 'ਚ ਟਕਰਾਈਆਂ ਛੇ ਗੱਡੀਆਂ। ਗੱਡੀਆਂ 'ਚ ਵੱਜੀ ਗੱਡੀ, ਜਿਸ ਨਾਲ ਗੱਡੀਆਂ ਦੀ ਹਾਲਤ ਹੋਈ ਖਸਤਾ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਟਲਿਆ। ਗੱਡੀਆਂ ਟਕਰਾਉਣ ਨਾਲ ਹਾਈਵੇ ਤੇ ਲੱਗਾ ਭਾਰੀ ਜਾਮ। ਮੌਕੇ ਤੇ ਪੁਲਿਸ ਨੇ ਉੱਥੇ ਪਹੁੰਚ ਕੇ ਜਾਮ ਨੂੰ ਖੁਲਵਾਇਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਆਪਣਾ ਗੋਰਾ ਨਾਂ ਹੈ ਜੀ ਆਪਣਾ ਜੀ।
ਹਾਂਜੀ।
ਗੋਰਾ ਗੋਰਾ।
ਹਾਂਜੀ, ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਪੱਦੀ ਖਾਲਸਾ, ਇੱਥੇ ਚਾਚੋ ਕੀ ਮਾਨ ਰੋਡ ਦੇ ਸਾਹਮਣੇ।
ਹਾਂਜੀ।
ਲੇਡੀਜ਼ ਡਿੱਗਣ ਦੇ ਕਾਰਨ ਇੱਕ ਗੱਡੀ ਨੇ ਬ੍ਰੇਕ ਮਾਰੀ, ਉਹਦੇ ਪਿੱਛੇ ਛੇ ਗੱਡੀਆਂ ਲੱਗੀਆਂ। ਮੌਕਾ ਦੇ ਲਓ।
ਤੇ ਬੰਦੇ ਕਿੱਦਾਂ, ਠੀਕ ਆ ਸਾਰੇ?
ਬੰਦੇ ਠੀਕ ਆ, ਲੇਡੀਜ਼ ਜਿਹੜੀ ਲੈ ਗਏ ਆ ਹਸਪੀਟਲ, ਉਹਦਾ ਨਹੀਂ ਹਲੇ ਕੋਈ ਪਤਾ।
ਗੱਡੀਆਂ- ਗੱਡੀਆਂ ਠੀਕ ਆ?
ਬਾਕੀ ਗੱਡੀਆਂ ਵਾਲੇ ਬੰਦੇ ਸਾਰੇ ਠੀਕ ਆ। ਹਾਂਜੀ, ਗੱਡੀਆਂ ਦਾ ਨੁਕਸਾਨ ਹੋਇਆ ਕਾਫੀ, ਛੇ ਗੱਡੀਆਂ ਲੱਗੀਆਂ।
ਮੇਰੇ ਨਾਲ ਗੁਰਬਖਸ਼ ਕੌਰ।
ਹਾਂਜੀ।
ਗੁਰਬਖਸ਼ ਕੌਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ?
ਅਸੀਂ ਤਾਂ ਆਉਂਦੇ ਹੀ ਪਏ ਸੀਗੇ, ਮੋਹਰੇ ਬ੍ਰੇਕਾਂ ਲਾਈਆਂ ਦੋ ਗੱਡੀਆਂ ਨੇ, ਕੋਈ ਜਨਾਨੀ ਡਿੱਗ ਗਈ।
ਅੱਛਾ ਜੀ।
ਤੇ ਪਿੱਛੇ ਪਿੱਛੇ ਲੱਗਦੀਆਂ ਗੱਡੀਆਂ ਸਾਡੀ।
ਕਿੰਨੀਆਂ ਗੱਡੀਆਂ ਲੱਗੀਆਂ ਵਿੱਚ?
ਦਸ ਗੱਡੀਆਂ ਹੀ ਲੱਗੀਆਂ, ਪੰਦਰਾਂ।
ਅੱਛਾ ਜੀ।
ਇੱਕ ਤਾਂ ਉੱਤੇ ਹੀ ਚੜ ਗਈ ਬਹੁਤ ਉੱਪਰ ਤੱਕ, ਉਹ ਉਹ ਵੀ ਬਚ ਗਏ।
ਅੱਛਾ ਜੀ।
ਤੇ ਦੂਸਰੇ ਥੱਲੇ ਜਿਹੜੇ ਹਾਂਜੀ, ਅਸੀਂ ਫਿਲੌਰ ਜਾਣਾ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ? ਆਏ ਕਿੱਧਰੋਂ ਸੀਗੇ?
ਅਸੀਂ ਬਿਆਸ ਤੋਂ ਆਏ ਹਾਂ।
ਬਿਆਸ ਤੋਂ। ਤੇ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਬਚਾਅ ਹੋ ਗਿਆ ਥੋੜਾ ਜਿਹਾ, ਗੱਡੀ 'ਚ ਉਹ ਹੋਇਆ ਆਹ ਮੋਢੇ ਮਾਢੇ ਜੇ।
ਹਾਂਜੀ। ਹਾਂਜੀ।
ਬਾਬਾ ਜੀ ਨੇ ਮਿਹਰ ਕਰਤੀ ਸਾਰਿਆਂ ਦੇ ਪੁੱਤ।
ਆਪਣਾ?
ਅਮਰੀਕ ਸਿੰਘ ਜੀ।
ਹਾਂਜੀ।
ਅਮਰੀਕ ਸਿੰਘ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਇੱਥੇ ਮਾ- ਮਾਨਸ ਰੋਡ ਦੇ ਬਾਹਰ ਖੜੇ ਹਾਈਵੇ ਦੇ ਉੱਪਰ?
ਹਾਈਵੇ ਤੇ ਐਕਸੀਡੈਂਟ ਹੋਇਆ ਸੀ।
ਹਾਂਜੀ।
ਮੌਕੇ 'ਤੇ ਆਏ, ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਆ ਕੇ ਗੱਡੀਆਂ ਦਾ ਨੁਕਸਾਨ ਆ, ਲਾਂਭੇ ਕਰਾਈਆਂ ਗਈਆਂ ਸਭ ਤੋਂ, ਰੋਡ ਟ੍ਰੈਫਿਕ ਚਾਲੂ ਕੀਤਾ।
ਸਰ, ਸਵਾਰੀ ਵਗੈਰਾ ਠੀਕ ਆ ਸਰ?
ਹਾਂਜੀ, ਬਾਕੀ ਸਭ।
ਤੇ ਗੱਡੀਆਂ ਦਾ ਨੁਕਸਾਨ ਹੋਇਆ?
ਗੱਡੀਆਂ ਨੁਕਸਾਨ।
ਕਿੰਨੀਆਂ ਗੱਡੀਆਂ ਲੱਗੀਆਂ ਜੀ?
ਪੰਜ ਗੱਡੀਆਂ ਨੇ।
ਇਹ ਜਿਹੜੀਆਂ ਗੱਡੀ ਤੇ ਗੱਡੀ ਚੜੀ ਹੈ, ਕਾਰਨ ਕੀ ਸੀਗਾ? ਇੱਕ ਦੂਜੇ ਦੇ ਚੜ ਗਈਆਂ ਜਿਹੜੀਆਂ ਗੱਡੀਆਂ?
ਇਹ ਨਹੀਂ ਸਾਨੂੰ ਪਤਾ, ਇਹ ਮੌਕੇ ਦੇ ਵਿੱਚ
ਇਹ ਸਪੀਡ ਕਿੰਨੀ ਕੁ ਸੀ ਇਹਨਾਂ ਦੀ?
ਅਸੀਂ ਮੌਕੇ ਤੇ ਬਾਅਦ ਚ ਆਏ ਜੀ, ਸਪੀਡ ਦਾ ਨਹੀਂ ਪਤਾ।
ਤੇ ਕੋਈ ਹਸਪਤਾਲ ਵੀ ਗਿਆ ਇਹਨਾਂ ਚੋਂ ਕਿ ਸਾਰੇ ਸਹੀ ਆ?
ਨਹੀਂ, ਸਾਰੇ ਸਹੀ ਹੈ।